ਸਤਿਨਾਮ ਵਾਹਿਗੁਰੂ ਸਾਹਿਬ ਜੀ। ਗਉੜੀ ਬੈਰਾਗਣ ਮਹਲਾ ਚੌਥਾ। ਕੰਚਨ ਨਾਰੀ ਮਹਿ ਜੀਉ ਲੁਭਤੁ ਹੈ ਮੋਹੁ ਮੀਠਾ ਮਾਇਆ। ਘਰ ਮੰਦਰ ਘੋੜੇ ਖੁਸੀ ਮਨ ਅਨ ਰਸ ਲਾਇਆ। ਹਰਿ ਪ੍ਰਭ ਚਿਤਿ ਨ ਆਵਈ ਕਿਉ ਛੂਟਾ ਮੇਰੇ ਹਰਿ ਰਾਇਆ। ਮੇਰੇ RAM ਇਹ ਨੀਚ ਕਰਮ ਹਰਿ ਮੇਰੇ, ਗੁਣਵੰਤਾ ਹਰਿ ਹਰਿ ਦਿਆਲ। ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਰਹਾਉ। ਕਿਛ ਰੂਪ ਨਹੀਂ ਕਿਛ ਜਾਤ ਨਾਹੀ ਕਿਛ ਢੰਗ ਨਾ ਮੇਰਾ। ਕਿਆ ਮੂੰਹ ਲੈ ਬੋਲੇ ਗੁਣ ਬਿਹੂਣ ਨਾਮ ਜਪਿਆ ਨਾ ਤੇਰਾ। ਹਮ ਪਾਪੀ ਸੰਗ ਗੁਰ ਉਬਰੇ ਪੁੰਨ ਸਤਿਗੁਰ ਕੇਰਾ। ਸਭ ਜੀਉ ਪਿੰਡ ਮੁਖ ਨੱਕ ਦੀਆ ਬਰਤਨ ਕੋ ਪਾਣੀ। ਅੰਨ ਖਾਣਾ ਕੱਪੜ ਪਹਿਨਣ ਦੀਆ ਰਸ ਅੰਨ ਭੋਗਾਣੀ। ਜਿਨ ਦੀਏ ਸੋ ਚਿਤ ਨਾ ਆਵਈ ਪਸ਼ੂ ਹਉ ਕਰ ਜਾਣੀ। ਸਭ ਕੀਤਾ ਤੇਰਾ ਵਰਤਦਾ ਤੂੰ ਅੰਤਰਜਾਮੀ। ਹਮ ਜੰਤ ਵਿਚਾਰੇ ਕਿਆ ਕਰਹਿ ਸਭ ਖੇਲ ਤੁਮ ਸੁਆਮੀ। ਜਨ ਨਾਨਕ ਹਾਟ ਬਿਹਾਜਿਆ ਹਰ ਗੁਲਮ ਗੁਲਾਮੀ।
ਜਨ ਨਾਨਕ ਹਾਟ ਬਿਹਾਜਿਆ ਹਰ ਗੁਲਮ ਗੁਲਾਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਾਵਨ ਸ਼ਬਦ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਕ 167 ਦੇ ਉੱਪਰ ਅੰਕਿਤ ਹੈ। ਇਸ ਪਾਵਨ ਸ਼ਬਦ ਦੀਆਂ ਰਹਾਉ ਦੀਆਂ ਪੰਕਤੀਆਂ ਵਿੱਚ ਪਾਤਸ਼ਾਹ ਜੀ ਬਖਸ਼ਿਸ਼ ਕਰ ਰਹੇ ਆ। ਮੇਰੇ RAM ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਹਰ ਹਰ ਦਿਆਲ, ਕਰ ਕਿਰਪਾ ਬਖਸ਼ ਅਵਗਣ ਸਭ ਮੇਰੇ। ਰਹਾਉ। ਹੇ ਮੇਰੇ RAM Waheguru Akal Purakh ਪਰਮੇਸ਼ਰ ਜੀ, ਤੇਰੇ ਤੋਂ ਵਿਛੜ ਕੇ ਮੈਂ ਜੋ ਵੀ ਕਰਮ ਕਰਦਾ ਆਪਣੀ ਸੋਚ ਦੇ ਮੁਤਾਬਕ ਕਰਦਾ, ਤੇ ਉਹ ਕਰਮ ਜਿਹੜੇ ਆ ਮੇਰੇ ਜੀਵਨ ਨੂੰ ਬਹੁਤ ਹੀ ਰਸਾਤਲ ਵਿੱਚ ਲੈ ਜਾਂਦੇ ਆ, ਜਿਹਦੇ ਕਰਕੇ ਮੈਂ ਵਿਕਾਰਾਂ ਦੇ ਵਿੱਚ ਬੱਝਿਆ ਹੋਇਆ ਹਾਂ। ਕੱਲ੍ਹ ਵੀ ਆਪਾਂ ਵਿਚਾਰ ਕੀਤੀ ਸੀ, ਜਿਸ ਵੇਲੇ ਅਸੀਂ ਆਪਣੇ ਅੰਦਰ ਨੂੰ ਜਾਣ ਦਾ ਯਤਨ ਕਰਦੇ ਹਾਂ, ਉਸ ਵੇਲੇ ਪਤਾ ਲੱਗਦਾ ਹਮਰੇ ਅਵਗੁਣ ਬਹੁਤ ਬਹੁਤ ਹੈ, ਬਹੁ ਬਾਰ ਬਾਰ ਹਰ ਗਣਤ ਨਾ ਆਵੈ। ਭੱਟ ਕੀਰਤ ਜੀ ਵੀ ਕਹਿੰਦੇ ਨਾ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਹੇ ਸਤਿਗੁਰੂ ਮਹਾਰਾਜ, ਮੈਂ ਜਦੋਂ ਸੋਚਦਾ ਹਾਂ ਨਾ, ਆਪਣੇ ਅੰਦਰ ਨੂੰ ਜਾਣ ਦਾ ਯਤਨ ਕਰਦਾ ਕਿ ਜੋ ਮੈਂ ਕਰ ਰਿਹਾ, ਕਿਉਂਕਿ ਤੂੰ ਸਭ ਕੁਝ ਜਾਣਦਾ ਹੈ। ਕੱਲ੍ਹ ਵੀ ਇੱਕ ਉਦਾਹਰਨ ਦਿੱਤੀ ਸੀ, ਜਿਹੜਾ ਕਬੂਤਰ ਹੁੰਦਾ ਨਾ, ਉਹ ਬਿੱਲੀ ਆ ਜਾਂਦੀ ਸਾਹਮਣੇ ਤੇ ਅੱਖਾਂ ਬੰਦ ਕਰ ਲੈਂਦਾ, ਪਰ ਤੇਰੀਆਂ ਅੱਖਾਂ ਬੰਦ ਕਰਨ ਨਾਲ ਕੀ ਹੋਣਾ, ਬਿੱਲੀ ਤਾਂ ਦੇਖਦੀ ਪਈ ਹੈ, ਬਿੱਲੀ ਨੇ ਤਾਂ ਝਪਟ ਮਾਰ ਲੈਣੀ ਹੈ। ਕਈ ਵੇਲੇ ਮਨੁੱਖ ਕਰਮ ਕਰਦਾ ਹੈ, ਗਲਤ ਕਰਮ ਕਰਦਾ ਹੈ, ਤੇ ਬੰਦਾ ਸੋਚਦਾ ਕਿ ਰੱਬ ਕਿਹੜਾ ਦੇਖ ਰਿਹਾ। ਜੇ ਤੂੰ ਨਹੀਂ ਦੇਖਦਾ ਤੇ ਰੱਬ ਤਾਂ ਦੇਖ ਰਿਹਾ, ਪਤਾ ਸਭ ਕੁਝ ਹੈ। ਕਬੀਰ ਮਨ ਜਾਣਤ, ਕਬੀਰ ਮਨ ਜਾਣੇ ਸਭ ਬਾਤ, ਜਾਣਤ ਹੀ ਔਗਣ ਕਰੇ।
ਕਾਹੇ ਕੀ ਕੁਸਲਾਤ ਹਾਥ ਦੀਪ ਕੂਹੇ ਪਰੇ। ਜਦੋਂ ਮੈਂ ਸਤਿਗੁਰੂ ਆਪਣੇ ਆਪ ਨੂੰ ਦੇਖਦਾ ਨਾ, ਤੇ ਮੇਰੇ ਜਿਹੜੇ ਕਰਮ ਹੈ ਬੜੇ ਨੀਵੇਂ ਹਨ। ਮੇਰੇ RAM ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਤੂੰ ਗੁਣਾਂ ਦਾ ਖਜ਼ਾਨਾ ਹੈ, ਹਰ ਹਰ ਦਿਆਲ ਕਰ ਕਿਰਪਾ ਬਖਸ਼ ਅਵਗਣ ਸਭ ਮੇਰੇ ਰਹਾਉ। ਇਹ ਨਹੀਂ ਕਿ ਪਾਤਸ਼ਾਹ ਨੇ ਇੰਨੀ ਗੱਲ ਕਹਿ ਦਿੱਤੀ ਵੀ ਨੀਚ ਕਰਮ ਹੈ, ਦੱਸਿਆ ਕਾਹਦੇ ਵਾਸਤੇ ਕਰਦਾ ਹੈ, ਕਾਹਦੇ ਵਾਸਤੇ ਮਨੁੱਖ ਵਿਕਾਰਾਂ ਵਿੱਚ ਬੱਝ ਜਾਂਦਾ ਹੈ। ਗੁਰੂ ਮਹਾਰਾਜ ਕਹਿੰਦੇ ਕੰਚਨ ਨਾਰੀ ਮੈਂ ਜੀਉ ਲੁਭਤ ਹੈ ਮੋਹ ਮੀਠਾ ਮਾਇਆ। ਕੰਚਨ ਕਹਿੰਦੇ ਸੋਨੇ ਨੂੰ। ਬੜਾ ਮਨੁੱਖ ਪ੍ਰਭਾਵਿਤ ਹੋ ਜਾਂਦਾ ਜਲਦੀ, ਕੋਈ ਸੋਨੇ ਦੀ ਚੀਜ਼ ਮਿਲ ਜਾਏ ਨਾ ਬੜਾ ਪ੍ਰਭਾਵਿਤ, ਨਕਲੀ ਪਈ ਹੋਵੇ ਤਾਂ ਵੀ ਪ੍ਰਭਾਵਿਤ ਹੋ ਜਾਂਦਾ ਹੈ। ਪਰਾਈ ਨਾਰੀ, ਕੰਚਨ ਨਾਰੀ ਮੈਂ ਜੀਉ ਲੁਭਤ ਹੈ ਮੋਹ ਮੀਠਾ ਮਾਇਆ। ਮਾਇਆ ਦਾ ਮੋਹ ਜਿਹੜਾ ਉਹਨੂੰ ਮਿੱਠਾ ਕਰਕੇ ਸਮਝਦਾ। ਘਰ ਮੰਦਰ ਘੋੜੇ ਖੁਸ਼ੀ ਮਨ ਅੰਨ ਰਸ ਲਾਇਆ। ਹੁਣ ਪਾਤਸ਼ਾਹ ਇਹ ਨਹੀਂ ਕਹਿ ਰਹੇ ਕਿ ਮਨੁੱਖ ਦੇ ਕੋਲ ਘਰ ਨਹੀਂ ਹੋਣਾ ਚਾਹੀਦਾ। ਹੁਣ ਘੋੜੇ ਮਤਲਬ ਅੱਜ ਦੇ ਕਲਮ ਗੱਡੀਆਂ ਨਹੀਂ ਹੋਣੀਆਂ ਚਾਹੀਦੀਆਂ, ਪਰ ਉਹਦੇ ਵਾਸਤੇ ਮਨੁੱਖ ਗਲਤ ਕੰਮ ਨਾ ਕਰੇ। ਸਤਿਗੁਰੂ ਜੀ ਦਾ ਸ਼ਬਦ ਹੈ ਨਾ, ਪਾਤਸ਼ਾਹ ਕਹਿੰਦੇ ਭਾਈ ਇਦਾਂ ਦਾ ਮਨੁੱਖ ਦੇ ਕੋਲ ਹੋਵੇ, ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਓ। ਇਹ ਨਹੀਂ ਕਿ ਇੱਟਾਂ ਦਾ ਘਰ, ਉਹ ਕਹਿੰਦੇ ਤੇਰਾ ਤਾਂ ਮੋਤੀਆਂ ਦਾ ਘਰ ਬਣਿਆ ਹੋਵੇ। ਮੋਤੀ ਤਾਂ ਮੰਦਰ ਊਸਰੈ, ਰਤਨੀ ਤਾਂ ਹੋਏ ਜੜਾਓ, ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾ। ਕਸਤੂਰੀ ਦਾ ਜਿਹੜਾ ਪੇਂਟ ਕਰਨਾ, ਕਹਿੰਦੇ ਇੰਨੀ ਖੁਸ਼ਬੂ ਹੋਵੇ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੇ ਚਾਓ। ਔਰ ਸਭ ਕੁਝ ਹੋਵੇ, ਕਹਿੰਦੇ ਪਰ ਮਤਾਂ ਕਿਤੇ ਰੱਬ ਭੁੱਲ ਜਾ, ਮਤ ਦੇਖ ਭੂਲਾਂ ਵਿਸਰੈ, ਤੇਰਾ ਚਿੱਤ ਨਾ ਆਵੇ ਨਾ। ਕਿਉਂਕਿ ਹਰ ਬਿਨ ਜੀਉ ਜਲ ਬਲ ਜਾਉ, ਮੈਂ ਆਪਣਾ ਗੁਰ ਪੂਛ ਦੇਖਿਆ ਅਵਰ ਨਾਹੀ ਥਾਉ। ਉਹ ਸਭ ਨੂੰ ਦਿੰਦਾ ਸਾਧ ਸੰਗਤ ਜੀ, ਜਦੋਂ ਭਰੋਸਾ ਜੀਵਨ ਦੇ ਵਿੱਚ ਬਣ ਜਾਂਦਾ ਹੈ। ਭਾਗਾਂ ਵਾਲੇ ਜੋ ਗੁਰੂ ਕੀ ਸੰਗਤ ਕਰਦੇ ਹੋ। ਇੱਕ ਚਿੜੀ ਹੁੰਦੀ ਨਾ ਚਿੜੀ, ਤੇ ਉਹ ਵੀ ਤਾਂ ਉਹਨੂੰ ਵੀ ਇੰਨੀ ਅਕਲ ਦੇ ਦਿੱਤੀ ਪਰਮਾਤਮਾ ਨੇ, ਉਹ ਵੀ ਆਲਣਾ ਬਣਾ ਲੈਂਦੀ ਹੈ, ਤੇ ਮਨੁੱਖ ਨਹੀਂ ਬਣਾ ਸਕਦਾ। ਜਦੋਂ ਮਿਹਨਤ ਕਰੇ, ਇਮਾਨਦਾਰੀ ਨਾਲ ਬਣਾ ਸਕਦਾ। ਪਰ ਉਹ ਕਰਨਾ ਚਾਹੁੰਦਾ ਕਿ ਮੇਰਾ ਬਹੁਤ ਵੱਡਾ ਮਹਿਲ ਹੋਵੇ, ਮੇਰਾ ਘਰ ਜਿੱਦਾਂ ਦਾ ਹੋਵੇ, ਦੂਸਰੇ ਦਾ ਘਰ ਹੀ ਨਾ ਹੋਵੇ।
ਪਰ ਜਿਹੜੀ ਇਸ ਮਨੁੱਖ ਨੂੰ ਪਰਮਾਤਮਾ ਨੇ ਏਡੀ ਵੱਡੀ ਦਾਤ ਦਿੱਤੀ ਹੈ, ਸਰੀਰ ਦਿੱਤਾ ਹੈ, ਅਗਲੀਆਂ ਪੰਕਤੀਆਂ ਵਿੱਚ ਆਪਾਂ ਸਰਵਣ ਕਰਾਂਗੇ। ਆ ਤੁਸੀਂ ਗੱਡੀ ਮਹਿੰਗੀ ਤੋਂ ਮਹਿੰਗੀ ਲੈ ਲਓ, 10-20 ਸਾਲ ਦੇ ਵਿੱਚ ਉਹਨੂੰ ਤੁਸੀਂ ਬਦਲ ਦਿਓਗੇ। ਆ ਕਿੰਨੇ ਸਾਲ ਸਰੀਰ ਚਲਾਉਂਦੇ ਆ, ਇਹਦੀ ਵੀ ਸੰਭਾਲ ਕਰਨੀ ਹੈ ਨਾ। ਤੇ ਉਹਦੇ ਵਾਸਤੇ ਮਨੁੱਖ ਭਾਵੇਂ ਫਿਰ ਗਲਤ ਤੋਂ ਗਲਤ ਕੰਮ ਕਰਦਾ, ਪਰ ਅੱਖਾਂ ਬੰਦ ਕਰ ਲੈਂਦਾ, ਕਿਹੜਾ ਕੋਈ ਦੇਖਦਾ ਹੈ। ਕਬੀਰ ਮਨ ਜਾਣੈ ਸਭ ਬਾਤ, ਜਾਣਤ ਹੀ ਔਗਣ ਕਰੇ, ਕਾਇ ਕੀ ਕੁਸਲ ਹਾਥ ਦੀਪ ਕੂਏ ਪਰੇ। ਕੰਚਨ ਨਾਰੀ ਮੈਂ ਜੀਉ ਲੁਭਤੁ ਹੈ ਮੋਹੁ ਮੀਠਾ ਮਾਇਆ। ਘਰ ਮੰਦਰ ਘੋੜੇ ਖੁਸ਼ੀ, ਮਨ ਅਨ ਰਸ ਲਾਇਆ। ਅਨ ਰਸ ਦੇ ਵਿੱਚ ਮਨ ਨੂੰ ਜੋੜ ਦਿੱਤਾ। ਜੇ ਤਾਂ ਰੱਬ ਯਾਦ ਰਹਿੰਦਾ, ਫਿਰ ਇਹ ਚੀਜ਼ਾਂ ਦੇ ਵਿੱਚੋਂ ਵੀ ਸੁੱਖ ਮਿਲਣਾ ਸੀ। ਭਾਗਾਂ ਵਾਲੇ ਸਾਧ ਸੰਗਤ ਜੀ, ਜਿਹੜੀਆਂ ਉਹਦੀਆਂ ਦਾਤਾਂ ਲੈ ਕੇ ਉਹਦਾ ਸ਼ੁਕਰ ਕਰਦੇ ਕਿ ਸਤਿਗੁਰੂ ਤੇਰੀ ਦਾਤ ਹੈ। ਰੋਜ਼ ਆਪਾਂ ਪੜ੍ਹਦੇ ਹਾਂ, ਗਾਵੈ ਕੋ ਦਾਤ ਜਾਣੇ ਨਿਸ਼ਾਨ, ਉਹਦੀ ਨਿਸ਼ਾਨੀ ਸਮਝ ਕੇ। ਜੇ ਘਰ ਦਿੱਤਾ ਸਤਿਗੁਰੂ ਤੇਰਾ ਹੈ, ਕਾਰੋਬਾਰ ਦਿੱਤਾ ਸਤਿਗੁਰੂ ਤੇਰਾ ਹੈ, ਧੀਆਂ ਪੁੱਤਰ ਦਿੱਤੇ ਆ, ਸਭ ਕੁਝ ਸਤਿਗੁਰੂ ਤੇਰਾ ਹੈ। ਉਹਨੂੰ ਗਾਉਂਦੇ ਆ, ਗਾਵੈ ਕੋ ਦਾਤ ਜਾਣੇ ਨਿਸ਼ਾਨ। ਪਰ ਇੰਨਾ ਕੁਝ ਹੁੰਦਿਆਂ ਜੇ ਰੱਬ ਨਹੀਂ ਯਾਦ ਨਾ, ਕਹਿੰਦੇ ਹਰ ਪ੍ਰਭ ਚਿਤ ਨਾ ਆਵਈ, ਕਿਉ ਛੂਟਾ ਮੇਰੇ ਹਰ ਰਾਇਆ। ਹੇ ਮੇਰੇ ਰਾਜਨ ਹਰੀ ਅਕਾਲ ਪੁਰਖ ਵਾਹਿਗੁਰੂ ਜੀ, ਮੈਂ ਫਿਰ ਕਿੱਦਾਂ ਵਿਕਾਰਾਂ ਤੋਂ ਛੁੱਟ ਸਕਦਾ? ਫਿਰ ਵੀ ਰੱਬ ਨਹੀਂ ਯਾਦ ਆਇਆ। ਗੁਰੂ ਮਹਾਰਾਜ ਕਹਿੰਦੇ ਉਹ ਚਿੱਤ ਆਉਂਦਾ ਨਾ ਜਿਸ ਵੇਲੇ, ਬੜੀ ਸੋਹਣੀ ਅਰਦਾਸ ਗੁਰੂ ਪੰਥ ਨੇ ਤਿਆਰ ਕੀਤੀ ਹੈ, ਆਪਾਂ ਰੋਜ਼ ਪੜ੍ਹਦੇ ਹਾਂ, ਵਾਹਿਗੁਰੂ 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 ਚਿੱਤ ਆਵੈ। ਹੁਣ ਇੱਥੇ ਵੀ ਸਵਾਲ ਹੁੰਦਾ ਨਾ ਵੀ ਅਸੀਂ ਤਿੰਨ ਵਾਰੀ ਕਿਉਂ ਕਹਿੰਦੇ ਆ? ਇੱਕ ਵਾਰੀ ਵੀ ਕਹਿ ਸਕਦੇ ਸੀ, ਪੰਜ ਵਾਰੀ ਵੀ ਕਹਿ ਸਕਦੇ ਸੀ, ਪਰ ਤਿੰਨ ਵਾਰੀ ਕਹਿੰਦੇ ਆ। ਗੁਰੂ ਮਹਾਰਾਜ ਕਹਿੰਦੇ ਇਹ ਨਾ ਵੀ ਤੇਰੇ ਸਿਰਫ ਜ਼ਬਾਨ ਤੇ ਵਾਹਿਗੁਰੂ ਹੋਵੇ, ਤੇਰੇ ਮਨ ਵਿੱਚ ਨਾ ਹੋਵੇ। ਜੇ ਤੇਰੇ ਮਨ ਵਿੱਚ ਆ ਤੇਰੀ ਜ਼ਬਾਨ ਤੇ ਨਹੀਂ ਆ, ਜੇ ਮਨ ਵਿੱਚ ਵੀ ਆ ਜ਼ਬਾਨ ਤੇ ਵੀ ਆ, ਤੇਰੇ ਕਰਮਾਂ ਵਿੱਚ ਨਾ ਹੋਵੇ। ਤਿੰਨੇ ਜਗ੍ਹਾ ਹੋਣਾ ਚਾਹੀਦਾ, ਮਨ ਵਚ ਕਰਮ ਪ੍ਰਭ ਏਕ ਧਿਆਏ, ਸਰਬ ਫਲਾਂ ਸੋਈ ਜਨ ਪਾਏ। ਕਹਿੰਦੇ ਵਾਹਿਗੁਰੂ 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 ਚਿੱਤ ਆਵੈ। ਜਦੋਂ ਚਿੱਤ ਆਏਗਾ ਕੀ ਹੋਇਆ? ਚਿੱਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜੇ ਇੰਨਾ ਕੁਛ ਪਰਮੇਸ਼ਰ ਨੇ ਦਿੱਤਾ, ਕਹਿੰਦੇ ਯਾਦ ਹੀ ਨਹੀਂ, ਹਰ ਪ੍ਰਭ ਚਿੱਤ ਨਾ ਆਵਈ, ਕਿਉ ਛੂਟਾ ਮੇਰੇ ਹਰ ਰਾਇਆ।
ਮੇਰੇ RAM ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਹਰ ਹਰ ਦਿਆਲ ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਰਹਾਉ। ਹੁਣ ਮੇਰੇ ਨੀਚ ਕਰਮ ਹੈ, ਹੁਣ ਮੈਂ ਆਪਣੇ ਆਪ ਨੂੰ ਸੋਹਣਾ ਸਮਝੀ ਜਾਵਾਂ, ਮੈਂ ਆਪਣੇ ਆਪ ਨੂੰ ਬਹੁਤ ਵੱਡੇ ਖਾਨਦਾਨ ਦਾ ਸਮਝਾਂ, ਪਰ ਗੁਰੂ ਮਹਾਰਾਜ ਕਹਿੰਦੇ ਜੇ ਕੁਝ ਲੈਣਾ ਨਾ ਫਿਰ ਅਰਦਾਸ ਕਰੋ। ਕਿੰਨਾ ਸੋਹਣਾ ਤਰੀਕਾ ਦੱਸਿਆ। ਕਿਛ ਰੂਪ ਨਹੀਂ ਕਿਛ ਜਾਤ ਨਾਹੀ ਕਿਛ ਢੰਗ ਨਾ ਮੇਰਾ। ਨਾ ਤਾਂ ਮੈਂ ਸੋਹਣਾ ਹਾਂ, ਨਾ ਤਾਂ ਮੇਰੀ ਕੋਈ ਜਾਤ ਚੰਗੀ ਹੈ। ਕਿਛ ਰੂਪ ਨਹੀਂ ਕਿਛ ਜਾਤ ਨਹੀਂ ਕਿਛ ਢੰਗ ਨਾ ਮੇਰਾ, ਕੋਈ ਮੈਨੂੰ ਤਰੀਕਾ ਵੀ ਨਹੀਂ ਆਉਂਦਾ। ਕਿਆ ਮੂੰਹ ਲੈ ਬੋਲਹਿ ਗੁਣ ਬਿਹੂਣ ਨਾਮ ਜਪਿਆ ਨਾ ਤੇਰਾ। ਹੁਣ ਮੈਂ ਤੇਰੇ ਅੱਗੇ ਕਿਹੜੇ ਕਰਕੇ ਅਰਦਾਸ ਕਰਾਂ, ਮੈਂ ਤਾਂ ਕਦੇ ਨਾਮ ਜਪਿਆ ਹੀ ਨਹੀਂ ਤੇਰਾ। ਕਿਆ ਮੂੰਹ ਲੈ ਬੋਲਹਿ ਗੁਣ ਬਿਹੂਣ ਨਾਮ ਜਪਿਆ ਨਾ ਤੇਰਾ। ਪਰ ਤੂੰ ਕਿੰਨਾ ਸਮਰੱਥ ਹੈ। ਹਮ ਪਾਪੀ ਸੰਗ ਗੁਰ ਉਬਰੇ। ਦੇਖੋ ਜਿੱਦਾਂ ਗੁਰਬਾਣੀ ਵਿਆਕਰਨ ਨੂੰ ਸਮਝਾਂਗੇ, ਹੁਣ ਸੰਗ ਜਿਹੜਾ ਸ਼ਬਦ ਹੈ ਤੇ ਸੱਸੇ ਨੂੰ ਟਿੱਪੀ ਲੱਗ ਕੇ ਵੀ ਗੱਗਾ ਨਾਲ ਸੰਗ ਆ ਸਕਦਾ ਸੀ। ਹੁਣ ਸੱਸੇ ਨੂੰ ਟਿੱਪੀ ਆ ਉੱਪਰ ਗੱਗੇ ਨੂੰ ਸਿਹਾਰੀ ਵੀ ਹੈ। ਕਹਿੰਦੇ ਹਮ ਪਾਪੀ ਸੰਗ ਗੁਰ ਉਬਰੇ, ਗੁਰੂ ਦਾ ਜਦੋਂ ਸੰਗ ਕੀਤਾ ਅਸੀਂ ਉੱਭਰ ਗਏ, ਇਹਨਾਂ ਪਾਪਾਂ ਤੋਂ ਬਚ ਗਏ, ਚੰਗੇ ਕਰਮ ਕਰਨ ਲੱਗ ਗਏ। ਹਮ ਪਾਪੀ ਸੰਗ ਗੁਰ ਉਬਰੇ ਪੁੰਨ ਸਤਿਗੁਰ ਕੇਰਾ। ਇੱਥੇ ਪੁੰਨ ਦਾ ਅਰਥ ਹੈ ਉਹਦੀ ਨੇਕੀ ਹੈ, ਉਹਦਾ ਬਿਰਦ ਹੈ। ਪੁੰਨ ਸਤਿਗੁਰ ਕੇਰਾ। ਸਭ ਜੀਉ ਪਿੰਡ ਮੁਖ ਨੱਕ ਦੀਆ ਬਰਤਨ ਕੋ ਪਾਣੀ। ਅੰਨ ਖਾਣਾ ਕੱਪੜ ਪਹਿਨਣ ਦੀਆ ਰਸ ਆਣ ਪੁਗਾਣੀ। ਸਭ ਜੀਉ ਪਿੰਡ ਮੁਖ ਨੱਕ ਦੀਆ। ਪਹਿਲਾਂ ਤਾਂ ਉਹਨੇ ਜਿੰਦ ਪਾਈ ਹੈ, ਫੇਰ ਸਰੀਰ ਬਣਦਾ ਹੈ। ਇਹ ਸਰੀਰਾ ਮੇਰਿਆ ਹਰ ਤੁਮੈ ਜੋਤ ਰੱਖੀ ਤਾਂ ਤੂੰ ਜੱਗ ਮੈਂ ਆਇਆ। ਇਹ ਆਤਮਾ ਸੀ ਤਾਂ ਬਾਅਦ ਵਿੱਚ ਪਰਮਾਤਮਾ ਨੇ ਇਹਦੇ ਵਿੱਚ ਸਰੀਰ ਬਣਾਇਆ, ਢਾਂਚਾ ਤਿਆਰ ਹੋ ਗਿਆ। ਪਰ ਇਹ ਵੀ ਗੱਲ ਹੈ, ਗੁਰੂ ਮਹਾਰਾਜ ਕਹਿੰਦੇ ਸਰੀਰ ਫਿਰ ਨਾਲ ਜਾਣਾ ਵੀ ਕੋਈ ਨਹੀਂ, ਸ਼ਮਸ਼ਾਨ ਘਾਟ ਦੇ ਵਿੱਚ ਸੜ ਜਾਣਾ। ਗੁਰੂ ਤੇਗ ਬਹਾਦਰ ਸਾਹਿਬ ਦਾ ਬਚਨ ਹੁੰਦਾ, ਕਹਿੰਦੇ ਜਾਗ ਲਿਓ ਰੇ ਮਨਾ ਜਾਗ ਲਿਓ, ਕਹਾਂ ਗਾਫਲ ਸੋਇਆ, ਜੋ ਤਨ ਉਪਜਿਆ ਸੰਗ ਹੀ ਸੋ ਵੀ ਸੰਗ ਨਾ ਹੋਇਆ। ਜਿਹੜਾ ਸਰੀਰ ਨਾਲ ਆਇਆ ਸੀ ਨਾ, ਉਹ ਵੀ ਨਾਲ ਨਹੀਂ ਜਾਣਾ।
ਤੇ ਉਹਨੇ ਇੰਨਾ ਕੁਛ ਦਿੱਤਾ, ਸਭ ਜੀਉ ਪਿੰਡ ਮੁਖ ਨੱਕ ਦੀਆ। ਹੁਣ ਬੰਦੇ ਦਾ ਮੂੰਹ ਹੀ ਨਹੀਂ ਸੋਹਣਾ, ਭਾਵੇਂ ਜਿੰਨੀਆਂ ਮਰਜ਼ੀ ਕਰੀਮਾਂ ਲਾਈ ਜਾਵੇ। ਉਹ ਕਰਦੇ ਨਾ, ਬਹੁਤ ਕੁਛ ਕਰਦੇ ਆ ਜਿਹੜੇ ਵੀ ਅਸੀਂ ਸੋਹਣੇ ਲੱਗੀਏ। ਬੜਾ ਸੋਹਣਾ ਕਿਸੇ ਨੇ ਲਿਖਿਆ, ਕਹਿੰਦੇ ਕਾਲੇ ਕਦੇ ਨਾ ਹੋਵਣ ਬੱਗੇ, ਭਾਵੇਂ 100-100 ਮਨ ਸਾਬਣ ਲੱਗੇ, ਭਾਵੇਂ 100 ਮਨ ਲੱਗ ਸਾਬਣ ਲਾ ਦੇ, ਪਰ ਉਹ ਸੋਹਣੇ ਆ। ਸਤਿਗੁਰੂ ਮਹਾਰਾਜ ਕਹਿੰਦੇ ਜਿਹੜੇ ਉਹਦੇ ਨਾਲ ਜੁੜ ਜਾਂਦੇ ਆ, ਸਹੀ ਸੁੰਦਰ ਸੋਹਣੇ ਸਾਧ ਸੰਗ ਜਿਨ ਬਹਿਣੇ। ਉਹਨੇ ਕਿੰਨਾ ਸੋਹਣਾ ਮੁਖ ਦਿੱਤਾ, ਨੱਕ ਦਿੱਤਾ। ਹੁਣ ਪ੍ਰਮਾਤਮਾ ਨੇ ਕਿੱਡੀ ਵੱਡੀ ਕਿਰਪਾ ਕੀਤੀ ਹੈ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਜੇ ਉਹਨੇ ਸਰੀਰ ਦਿੱਤਾ, ਹੁਣ ਬੰਦਾ ਕਹਿੰਦਾ ਮੈਨੂੰ ਰੱਬ ਨੇ ਕੁਛ ਨਹੀਂ ਦਿੱਤਾ, ਸਾਡੇ ਤੇ ਵਾਹਿਗੁਰੂ ਕਿਰਪਾ ਨਹੀਂ ਕਰਦਾ। ਗੁਰੂ ਮਹਾਰਾਜ ਯਾਦ ਕਰਾਉਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਦੇਖ ਭਾਈ, ਜਿਹੜੀ ਤੇਰੇ ਤੇ ਕਿਰਪਾ ਕੀਤੀ ਹੈ ਨਾ, ਪਹਿਲੀ ਗੱਲ ਤਾਂ ਤੈਨੂੰ ਮਨੁੱਖਾ ਸਰੀਰ ਦਿੱਤਾ, ਇਹ ਉਹਦੀ ਕਿਰਪਾ ਨਾਲ ਮਿਲਿਆ ਨਾ। ਤੁਮਰੀ ਕਿਰਪਾ ਤੇ ਮਾਨੁਖ ਦੇਹ ਪਾਈ ਹੈ। ਇਹ ਮਨੁੱਖਾ ਸਰੀਰ ਵੀ ਤਾਂ ਉਹਦੀ ਕਿਰਪਾ ਨਾਲ ਮਿਲਿਆ ਨਾ। ਜੇ ਹੁਣ ਹੋਰ ਜੂਨ ਦੇ ਵਿੱਚ ਹੁੰਦਾ ਤੇ ਬੰਦਾ ਕਿੱਦਾਂ ਜੀਵਨ ਬਤੀਤ ਕਰਦਾ। ਬੜੀ ਸੋਹਣੀ ਉਦਾਹਰਨ ਦਿੱਤੀ ਕਬੀਰ ਸਾਹਿਬ ਨੇ, ਕਹਿੰਦੇ ਹੁਣ ਤਾਂ ਤੈਨੂੰ ਮਨੁੱਖਾ ਜਨਮ ਮਿਲਿਆ ਨਾ, ਤੇ ਇਦਾਂ ਦਾ ਜੀਵਨ ਮਿਲ ਜਾਏ। ਕਹਿੰਦੇ ਚਾਰ ਪਾਵ ਦੋ ਸਿੰਗ ਗੁੰਗ ਮੁਖ ਤਬ ਕੈਸੇ ਗੁਣ ਗਾਈਏ। ਜਦੋਂ ਚਾਰ ਪੈਰ ਹੋਣਗੇ ਤੇਰੇ, ਗੂੰਗਾ ਮੁਖ, ਬੋਲ ਥੋੜ੍ਹੇ ਸਕਦਾ, ਬੈਲ ਜਿਹੜਾ ਹੁੰਦਾ ਉਹਦੀ ਉਦਾਹਰਨ ਦੇ ਰਿਹਾ, ਚਾਰ ਪੈਰ ਤੇ ਗੂੰਗਾ ਮੁਖ ਹੋਵੇ, ਚਾਰ ਪਾਵ ਦੋਏ ਸਿੰਗ, ਦੋ ਸਿੰਗ ਲੱਗੇ, ਗੁੰਗ ਮੁਖ ਤਬ ਕੈਸੇ ਗੁਣ ਗਈਐ, ਉਠਤ ਬੈਠਤ ਠੇਗਾ ਪਰਹੈ, ਤਬ ਕਤ ਮੂੰਡ ਲਗਈਐ, ਹਰ ਬਿਨ ਬੈਲ ਬਰਾਨੇ ਹੋਈਐ। ਉੱਠਦਿਆਂ ਬਹਿੰਦਿਆਂ ਮਾਲਕ ਸੋਟੀਆਂ ਮਾਰੇਗਾ, ਤੇ ਕਹਿੰਦੇ ਉਦੋਂ ਕਦੋਂ ਜਪ ਸਕਦਾ। ਤੇ ਹਲੇ ਸਮਾਂ ਮਿਲਿਆ, ਪਰਮਾਤਮਾ ਦੀ ਭਗਤੀ ਕਰ, ਅਕਾਲ ਪੁਰਖ ਦੇ ਨਾਲ ਜੁੜ। ਜਿਨ ਸਭ ਜੀਉ ਪਿੰਡ ਮੁਖ ਨੱਕ ਦੀਆ, ਬਰਤਨ ਕੋ ਪਾਣੀ। ਆ ਸ਼ਬਦ ਆਪਾਂ ਪੜ੍ਹਦੇ ਹਾਂ, ਗੁਰੂ ਮਹਾਰਾਜ ਕਹਿੰਦੇ ਭਾਈ ਜਿਨ ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਗੁਰੂ ਸਾਹਿਬ ਕਹਿੰਦੇ ਇਹਨੂੰ ਭਾਈ ਐਵੇਂ ਲੋਕੀ ਉਲਾਂਭੇ ਦਿੰਦੇ ਜਾਂਦੇ, ਰੱਬ ਨੂੰ ਬੁਰਾ ਭਲਾ ਕਹੀ ਜਾਂਦੇ, ਉਹਨੂੰ ਗਾਲਾਂ ਕੱਢੀ ਜਾਂਦੇ, ਉੱਠਦੇ ਬਹਿੰਦੇ ਆ। ਉਹ ਤਾਂ ਗੁਰੂ ਮਹਾਰਾਜ ਕਹਿੰਦੇ ਭਾਈ ਬਹੁਤਾ ਬੋਲਣ ਝੱਖਣ ਹੋਏ, ਬਿਨ ਬੋਲੇ ਜਾਣੇ ਸਭ ਸੋਏ। ਜੇ ਉਹਨੇ ਪੈਦਾ ਕੀਤਾ ਤੇ ਉਹ ਸਾਡੀ ਸੰਭਾਲ ਵੀ ਕਰ ਰਿਹਾ। ਹੁਣ ਕਈ ਬੰਦੇ ਨੂੰ ਰੱਬ ਥੋੜ੍ਹਾ ਸਾਡੀ ਸੰਭਾਲ ਕਰ ਰਿਹਾ। ਹੁਣ ਉਹ ਬੰਦਾ ਨੂੰ ਇੱਕੋ ਹੀ ਸਵਾਲ ਹੁੰਦਾ ਕਿ ਭਾਈ ਦੇਖੋ ਤੁਸੀਂ ਹੁਣ ਜਾਗਦੇ ਪਏ ਹੋ, ਚਲੋ ਤੁਸੀਂ ਤੁਹਾਡੀ ਤਾਕਤ ਹੈ, ਤੁਸੀਂ ਸਾਹ ਲੈ ਰਹੇ ਹੋ। ਜਦੋਂ ਸੁੱਤੇ ਪੈਂਦੇ ਹੋ, ਸੌਂ ਜਾਂਦੇ ਹੋ, ਤਾਂ ਉਦੋਂ ਸਵਾਸ ਕੌਣ ਚਲਾ ਰਿਹਾ? ਕਦੇ ਸੋਚਿਆ ਹੀ ਨਹੀਂ। ਰੋਟੀ ਖਾਂਦੇ ਆ, ਬਲੱਡ ਬਣਦਾ, ਕੋਈ ਮਸ਼ੀਨ ਬਣੀ ਹੈ ਰੋਟੀ ਪਾ ਦਿਓ ਬਲੱਡ ਬਣ ਜਾਏ? ਕਿੰਨਾ ਸੋਹਣਾ ਢਾਂਚਾ ਉਹਨੇ ਤਿਆਰ ਕੀਤਾ ਹੈ, ਕਿੱਡੀ ਵੱਡੀ ਬਖਸ਼ਿਸ਼ ਕੀਤੀ ਹੈ। ਮੈਂ ਜਿੱਦਾਂ ਬੇਨਤੀ ਕੀਤੀ ਨਾ, ਆ ਗੱਡੀ ਕੋਈ ਵੀ ਤੁਸੀਂ ਮਹਿੰਗੀ ਤੋਂ ਮਹਿੰਗੀ ਲੈ ਲਓ, 5 ਸਾਲ 10 ਸਾਲ 20 ਸਾਲ ਚਲਾ ਲਓਗੇ। ਆ ਕਿੰਨਾ ਸੋਹਣਾ ਸਰੀਰ ਦਿੱਤਾ, 100-100 ਸਾਲ ਰਗੜਦੇ ਫਿਰਦੇ, ਤੇ ਪਰ ਉਹਦੇ ਨਾਲ ਕੋਈ ਫਾਇਦਾ ਤਾਂ ਹੋਵੇ। ਜੇ ਗੱਡੀ ਗਲਤ ਰਸਤੇ ਤੇ ਚਲਾਓਗੇ ਜਲਦੀ ਖਰਾਬ ਹੁੰਦੀ ਹੈ, ਗਲਤ ਰੋਡ ਤੇ ਗਲਤ ਪੱਥਰਾਂ ਤੇ ਚਲਾਓਗੇ, ਗਲਤ ਪਾਸੇ ਲੈ ਜਾਓਗੇ, ਗੱਡੀਆਂ ਜਲਦੀ ਖਰਾਬ ਹੋ ਜਾਂਦੀਆਂ, ਨੁਕਸਾਨ ਹੁੰਦਾ ਹੈ। ਤੇ ਸਹੀ ਰਸਤੇ ਤੇ ਚੱਲਦੀ ਹੈ ਤੇ ਉਹਦਾ ਸੰਭਾਲ ਵੀ ਚੰਗੀ ਤਰ੍ਹਾਂ ਕਰ ਸਕਦੇ। ਜੇ ਹੁਣ ਇਹ ਸਰੀਰ ਹੈ, ਉਹਨੇ ਇੰਨਾ ਸੋਹਣਾ ਦਿੱਤਾ। ਗੁਰੂ ਮਹਾਰਾਜ ਕਹਿੰਦੇ ਇਹ ਘੋੜੀ, ਇਹਨੂੰ ਕਿਹਾ ਬਾਣੀ ਦੇ ਵਿੱਚ, ਦੇ ਤੇਜਣ ਜੀ, ਇਹ ਘੋੜੀ ਦਿੱਤੀ ਹੈ ਜਿਹੜੇ ਅਸੀਂ ਫਾਸਲਾ ਤੈਅ ਕਰਨਾ। ਪਰਮਾਤਮਾ ਨੇ ਸਭ ਕੁਝ ਦਿੱਤਾ। ਸਭ ਜੀਉ ਪਿੰਡ ਮੁਖ ਨੱਕ ਦੀਆ ਬਰਤਨ ਕੋ ਪਾਣੀ। ਹੁਣ ਪਾਣੀ ਦੀ ਕਿੱਡੀ ਵੱਡੀ ਮਾਨਤਾ। ਗੁਰੂ ਮਹਾਰਾਜ ਕਹਿੰਦੇ ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਹੁਣ ਅਸੀਂ ਕੀ ਕੀਤਾ ਅੱਜ ਦੇ ਸੰਦਰਭ ਦੇ ਵਿੱਚ, ਜਦੋਂ ਅਸੀਂ ਦੇਖਦੇ ਹਾਂ, ਅਸੀਂ ਆਪਣੀ ਜੜ ਆਪ ਹੀ ਪੱਟੀ ਹੈ। ਅੱਜ ਇਹਨੇ ਜੰਗਲਾਂ ਦੇ ਜੰਗਲ ਕੱਟ ਦਿੱਤੇ ਗਏ। ਗੁਰੂ ਮਹਾਰਾਜ ਬਾਣੀ 'ਚ ਕਹਿੰਦੇ ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ। ਰੱਬ ਦੀ ਸੂਰਤ ਸੀ ਇਹ, ਬਹੁਤ ਪਰਮਾਤਮਾ ਨੇ ਕਿੰਨਾ ਸੋਹਣਾ ਬਣਾਇਆ ਸੀ। ਆ ਫਿਰ ਬਾਅਦ ਵਿੱਚ ਭਾਵੇਂ ਤੁਸੀਂ ਲਾਈ ਜਾਓ ਵੀ ਹੁਣ ਦਰਖਤ ਲਾਓ, ਆ ਲੁਧਿਆਣੇ ਚਲੇ ਜਾਓ ਤੁਸੀਂ, ਚਿੱਟੇ ਕੱਪੜੇ ਪਾ ਕੇ ਹੱਥ ਲਾਓਗੇ ਤਾਂ ਕਾਲਖ ਲੱਗ ਜਾਏਗੀ। ਹੁਣ ਜਗ੍ਹਾ ਜਗ੍ਹਾ ਉੱਥੇ ਲਿਖਿਆ ਗ੍ਰੀਨ ਸਿਟੀ, ਕਲੀਨ ਸਿਟੀ। ਇੱਧਰ ਤੋਂ ਜੋ ਰੱਬ ਪਰਮੇਸ਼ਰ ਨੇ ਬਣਾਏ, ਪਿੰਡਾਂ ਦੇ ਪਿੰਡ, ਜੰਗਲਾਂ ਦੇ ਜੰਗਲ ਖਤਮ ਕਰ ਦਿੱਤੇ। ਹੁਣ ਪਾਣੀ ਜਿਹੜਾ ਸੀ, ਪਾਣੀ ਸਾਡਾ ਜੀਵਨ ਹੈ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਈ। ਜ਼ਹਿਰ ਬਣ ਗਈ ਜ਼ਹਿਰ, ਪਾਣੀ ਵੀ ਜ਼ਹਿਰੀਲਾ। ਬਿਮਾਰੀਆਂ ਕਿੱਥੋਂ ਪੈਦਾ ਹੋ ਰਹੀਆਂ? ਬੰਦਾ ਸਭ ਕੁਝ ਚੰਗਾ ਖਾ ਰਿਹਾ, ਫਿਰ ਵੀ ਬਿਮਾਰੀਆਂ ਆ ਰਹੀਆਂ। ਕੁਛ ਤਾਂ ਹੈ ਨਾ, ਕੁਛ ਤਾਂ ਚੀਜ਼ ਆ। ਕਿੰਨਾ ਕੁਛ ਜਿਹੜੇ ਕਿਸਾਨ ਜਿਹੜੇ ਮਾਫ ਕਰਨਾ, ਚੰਗੇ ਜਿਹੜੇ ਇਮਾਨਦਾਰ ਵੱਖਰੀ ਗੱਲ ਹੈ, ਜਿਹੜੇ ਫਿਰ ਦਿਨੋਂ ਦਿਨ ਅਮੀਰ ਬਣਨਾ ਚਾਹੁੰਦੇ, ਉਹਦੇ ਵਿੱਚ ਫਿਰ ਇੰਨੀਆਂ ਜ਼ਹਿਰੀਲੀਆਂ ਖਾਦਾਂ ਪਾ ਕੇ ਉਹਨਾਂ ਨੂੰ ਜਲਦੀ ਜਲਦੀ ਚੀਜ਼ਾਂ ਨੂੰ ਤਿਆਰ ਕਰਨਾ। ਜਿੰਨਾ ਬੰਦਾ ਭਾਵੇਂ ਅਸੀਂ ਬਚ ਰਹੇ ਹਾਂ, ਪਰ ਕੁਛ ਨਾ ਕੁਛ ਆ ਹੀ ਰਿਹਾ ਨਾ, ਕਿਸੇ ਇੱਕ ਤਰੀਕੇ ਦੇ ਵਿੱਚ ਕਰ ਰਹੇ ਹਾਂ। ਗਾਵਾਂ ਨੂੰ, ਮੱਝਾਂ ਨੂੰ ਇੰਜੈਕਸ਼ਨ ਲਾ ਰਹੇ ਜਾ ਰਹੇ ਆ, ਦੁੱਧ ਜ਼ਿਆਦਾ ਲੈਣਾ। ਕਾਹਦੇ ਵਾਸਤੇ ਕਰ ਰਹੇ ਆ? ਲੋਭ ਦੇ ਵਾਸਤੇ ਕਰ ਰਹੇ, ਲਾਭ ਮਿਲ ਜਾਏ, ਲਾਭ ਦੇ ਵਾਸਤੇ ਲੋਭ ਕਰ ਰਹੇ ਆ। ਪਰ ਇਹ ਨਹੀਂ ਕਿ ਹਾਨੀ ਕਿੰਨੀ ਹੋ ਰਹੀ ਹੈ। ਆ ਕਿੰਨੀ ਸੋਹਣੀ ਮੈਂ ਪਰਸੋਂ ਉਦਾਹਰਨ ਦਿੱਤੀ ਸੀ ਕਿ ਜੀਵਨ ਦੇ ਵਿੱਚ ਜੇ ਅਸੀਂ ਕਰ ਰਹੇ ਹਾਂ ਨਾ, ਉਹ ਸਾਨੂੰ ਫਲ ਜ਼ਰੂਰ ਮਿਲੇਗਾ। ਜੇ ਅਸੀਂ ਕਿਸੇ ਨਾਲ ਗਲਤ ਕਰ ਰਹੇ ਹਾਂ। ਮੈਂ ਫਿਰ ਉਦਾਹਰਨ ਉਹ ਆਪ ਜੀ ਦੇ ਨਾਲ ਸਾਂਝੀ ਕਰਦਾ। ਇੱਥੇ ਖੰਡਵੇ ਦੁਕਾਨ ਹੈ, ਉਹਦੇ ਕੋਲ ਇੱਕ ਮੀਆਂ ਬੀਬੀ ਆਏ ਤੇ 8-10 ਸਾਲ ਦਾ ਬੱਚਾ ਸੀ, ਤੇ ਕਹਿੰਦੇ ਅਸੀਂ ਟਿਫਨ ਚਲਾਉਂਦੇ, ਟਿਫਨ।
ਤੇ ਉਹਦੇ ਕੋਲ ਉਹਨੇ ਸਮਾਨ ਲਿਆ ਤੇ ਬੰਦਾ ਜਿਹੜਾ ਥੋੜ੍ਹਾ ਇਮਾਨਦਾਰ ਤੇ ਉਹਦੇ ਕੋਲ ਸਮਾਨ ਲਿਆ ਤੇ ਫਿਰ ਬਾਅਦ ਵਿੱਚ ਪੁੱਛਣ ਲੱਗੇ, ਸਾਡਾ ਬੱਚਾ ਨਾ ਦਿਨ ਪਰ ਦਿਨ ਸੁੱਕਦਾ ਜਾ ਰਿਹਾ, ਦਵਾਈਆਂ ਬਹੁਤ ਖਿਲਾਈਆਂ, ਡਾਕਟਰਾਂ ਨੂੰ ਵੀ ਦਿਖਾਇਆ, ਪਰ ਸੁੱਕਦਾ ਜਾ ਰਿਹਾ। ਉਹ ਕਹਿਣ ਫਿਰ ਆਪਣੀ ਸੋਚ ਮੁਤਾਬਕ ਉਹਨੇ ਦੱਸੇ ਵੀ ਆਹ ਦਿਆ ਕਰੋ, ਆਹ ਖਾਣ ਲਈ ਦਿਓ, ਆਹ ਦਿਓ ਖਾਣ ਲਈ। 4-5 ਸਾਲ ਤੋਂ ਬਿਮਾਰ ਹੈ। ਤੇ ਜਾਣ ਲੱਗੇ ਉਹਨਾਂ ਦੇਖਿਆ ਉਹ ਦੇਸੀ ਘਿਓ ਵੀ ਪਿਆ ਸੀ ਦੁਕਾਨ 'ਤੇ ਗਾਂ ਦਾ। ਪੁੱਛਿਆ ਤੇ ਉਹ 50 ਰੁਪਏ ਰੇਟ ਜ਼ਿਆਦਾ ਹੀ ਉਹਦਾ ਬਾਜ਼ਾਰ ਨਾਲੋਂ, ਪਰ ਚੀਜ਼ ਸ਼ੁੱਧ ਹੈ। ਫਿਰ ਉਹਨੇ ਆ ਕੇ ਕਹਿੰਦਾ ਅਸੀਂ ਤਾਂ ਟਿਫਨ ਚਲਾਉਂਦੇ ਹਾਂ, ਅਸੀਂ ਤਾਂ 200 ਰੁਪਏ ਕਿਲੋ ਲਿਆਉਂਦੇ ਦੇਸੀ ਘਿਓ, ਇੰਦੌਰ ਤੋਂ ਬੁਲਾ ਲੈਂਦੇ ਹਾਂ, 200 ਰੁਪਏ ਦੇਸੀ ਘਿਓ। ਉਹ 200 ਰੁਪਏ ਦਾ ਕਿਹੜਾ ਦੇਸੀ ਘਿਓ ਮਿਲਦਾ? ਤੇ ਉਹ ਕਹਿੰਦਾ ਫਿਰ ਮੈਨੂੰ ਕਹਿਣਾ ਪਿਆ, ਮੈਂ ਕਹਿਣਾ ਤਾਂ ਨਹੀਂ ਸੀ ਪਰ ਉਹਨੂੰ ਬੋਲਣਾ ਪਿਆ ਵੀ ਜੇ ਤੁਸੀਂ ਲੋਕਾਂ ਨੂੰ ਇਹ ਨਕਲੀ ਚੀਜ਼ਾਂ ਖਿਲਾਓਗੇ, ਲੋਕਾਂ ਦੇ ਬੱਚੇ ਬਿਮਾਰ ਕਰੋਗੇ, ਇਹ ਸੋਚੋ ਵੀ ਸਾਡੇ ਬੱਚਾ ਠੀਕ ਹੋ ਜਾਏਗਾ, ਤੇ ਕਦੇ ਨਹੀਂ ਹੋ ਸਕਦਾ। ਆਪੇ ਬੀਜ ਆਪੇ ਹੀ ਖਾਓ। ਤੇ ਉਹ ਬੰਦਾ ਜਿਸ ਵੇਲੇ ਕਰਦਾ, ਗੁਰੂ ਮਹਾਰਾਜ ਕਹਿੰਦੇ ਇੰਨਾ ਕੁਛ ਦਿੱਤਾ, ਅਸੀਂ ਆਪ ਹੀ ਜ਼ਹਿਰ ਬਣਾਉਣੀ ਸ਼ੁਰੂ ਕਰ ਦਿੱਤੀ, ਆਪ ਹੀ ਸਭ ਕੁਝ ਕਰਨਾ ਸ਼ੁਰੂ ਕਰ ਦਿੱਤਾ। ਸਤਿਗੁਰੂ ਕਹਿੰਦੇ ਸਭ ਜੀਉ ਪਿੰਡ ਮੁਖ ਨੱਕ ਦੀਆ ਬਰਤਨ ਕੋ ਪਾਣੀ। ਉਹਨੇ ਸਾਨੂੰ ਵਰਤਣ ਵਾਸਤੇ ਦਿੱਤਾ ਸੀ, ਅਸੀਂ ਤਾਂ ਮਾਲਕ ਬਣ ਕੇ ਬੈਠ ਗਏ। ਮੈਂ ਤਾਂ ਕਿਸੇ ਨੂੰ ਪਾਣੀ ਨਹੀਂ ਭਰਨ ਦਿੰਦਾ। ਅੱਗੇ ਉਹ ਕਬਜ਼ਾ ਕਰਦੇ ਹੁੰਦੇ ਸੀ, ਜਾਤੀ ਤੌਰ 'ਤੇ ਕਰਦੇ ਸੀ ਵੀ ਨੀਵੀਆਂ ਜਾਤੀਆਂ ਦਾ ਇਹ ਤਾਂ ਪਰਛਾਵਾਂ ਨਹੀਂ ਪੈਣਾ ਚਾਹੀਦਾ, ਇੱਥੇ ਕੋਈ ਨੀਵੀਂ ਜਾਤ ਦਾ ਨਹੀਂ ਭਰਨਾ ਚਾਹੀਦਾ ਪਾਣੀ। ਤੇ ਪਰ ਅੱਜ ਤਾਂ ਮਨੁੱਖ ਆਪਣਾ ਕਬਜ਼ਾ ਕਰਕੇ ਬੈਠਾ। ਸਭ ਜੀਉ ਪਿੰਡ ਮੁਖ ਨੱਕ ਦੀਆ ਬਰਤਨ ਕੋ ਪਾਣੀ, ਅੰਨ ਖਾਣਾ ਕੱਪੜ ਪਹਿਨਣ ਦੀਆ। ਅੰਨ ਖਾਣ ਵਾਸਤੇ ਦਿੱਤਾ ਸੀ, ਕੱਪੜੇ ਪਾਉਣ ਵਾਸਤੇ ਦਿੱਤੇ ਸੀ, ਰਸ ਅੰਨ ਭੁਗਾਣੀ, ਕਿੰਨੇ ਤਰ੍ਹਾਂ ਦੇ ਸਵਾਦਲੇ ਪਦਾਰਥ ਦਿੱਤੇ ਭੋਗਣ ਵਾਸਤੇ, ਪਰ ਫਿਰ ਵੀ ਕਹਿੰਦੇ ਯਾਦ ਨਹੀਂ ਕਰਦਾ। ਜਿਨ ਕੀਏ ਸੋ ਚਿਤ ਨਾ ਆਵਈ ਪਸ਼ੂ ਹਉ ਕਰ ਜਾਣੀ। ਤੇ ਉਹਨੂੰ ਖਾਈ ਜਾਂਦਾ ਨਾ ਪਸ਼ੂ, ਹੁਣ ਖਾਈ ਜਾਂਦਾ, ਕਦੇ ਧੰਨਵਾਦ ਥੋੜ੍ਹੇ ਕਰਦੇ। ਤੇ ਗੁਰੂ ਮਹਾਰਾਜ ਕਹਿੰਦੇ ਭਾਗਾਂ ਵਾਲੇ ਜੋ ਖਾਣ ਲੱਗਿਆਂ ਘੱਟੋ ਘੱਟ ਸ਼ੁਕਰਾਨਾ ਕਰੀਏ ਕਿ ਇਹ ਸਤਿਗੁਰ ਮਹਾਰਾਜ ਤੂੰ ਦਿੱਤਾ, ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ। ਤੇ ਉਹ ਪਰਮੇਸ਼ਰ ਆਪ ਕਿਰਪਾ ਕਰਦਾ ਹੈ, ਰਹਿਮਤ ਕਰਦਾ ਹੈ। ਜਿਨ ਦੀਏ ਸੋ ਚਿੱਤ ਨਾ ਆਵਈ ਪਸ਼ੂ ਹਉ ਕਰ ਜਾਣੀ। ਗੁਰੂ ਮਹਾਰਾਜ ਕਹਿੰਦੇ ਸਭ ਕਿਛ ਸਭ ਕੀਤਾ ਤੇਰਾ ਵਰਤਦਾ ਤੂੰ ਅੰਤਰ ਜਾਮੀ। ਉਹਨੂੰ ਇਹ ਨਾ ਸਮਝੋ ਕਿ ਉਹ ਜਾਣਦਾ ਕੋਈ ਨਹੀਂ, ਭਾਵੇਂ ਮੈਂ ਹੋਵਾਂ ਭਾਵੇਂ ਕੋਈ ਵੀ ਹੋਵੇ, ਉਹ ਸਾਰਾ ਕੁਝ ਜਾਣਦਾ ਕਿ ਅਸੀਂ ਕਿੱਥੇ ਹਾਂ। ਸਭ ਕੀਤਾ ਤੇਰਾ ਵਰਤਦਾ ਤੂੰ ਅੰਤਰ ਜਾਮੀ, ਹਮ ਜੰਤ ਵਿਚਾਰੇ ਕਿਆ ਕਰੇ ਸਭ ਖੇਲ ਤੁਮ ਸੁਆਮੀ।
ਪਰ ਅਸੀਂ ਕੀ ਕਰ ਸਕਦੇ ਹਾਂ? ਪਰ ਇਹ ਵੀ ਪੱਲਾ ਛੁਡਾ ਲੈਂਦੇ ਕਈ ਲੋਕ, ਵਾਹਿਗੁਰੂ ਜਿੱਦਾਂ ਕਰਾਉਂਦਾ ਹੈ, ਹਲੇ ਵਾਹਿਗੁਰੂ ਦੀ ਕਿਰਪਾ ਨਹੀਂ ਹੈ। ਵੀ ਜੇ ਗੱਲ ਕਰੋ ਨਾ ਭਾਈ ਆਹ ਕੰਮ ਕਰ ਲਓ, ਕਹਿੰਦੇ ਨਹੀਂ ਜੀ ਹਲੇ ਵਾਹਿਗੁਰੂ ਦੀ ਕਿਰਪਾ ਨਹੀਂ। ਜੇ ਗਲਤ ਕੰਮ ਕਰਦਾ ਉਦੋਂ ਕਿਰਪਾ ਹੋ ਜਾਂਦੀ ਹੈ, ਉਦੋਂ ਥੋੜ੍ਹਾ ਪੁੱਛਦਾ ਕਿਸੇ ਨੂੰ। ਜੇ ਕੰਮ ਚੰਗਾ ਕਰਨਾ ਹੋਵੇ ਤਾਂ 50 ਬੰਦਿਆਂ ਨਾਲ ਸਲਾਹ ਕਰੇਗਾ। ਬੁਰੇ ਕਾਮ ਕੋ ਉਠ ਖਲੋਇਆ, ਨਾਮ ਕੀ ਬੇਲਾ ਪੈ ਪੈ ਸੋਇਆ। ਤੇ ਧਾਰਮਿਕ ਦੁਨੀਆ ਵਿੱਚ ਜ਼ਿਆਦਾ ਲੋਕ ਕਰਦੇ ਆ। ਤੇ ਜੇ ਸੇਵਾ ਮਿਲਦੀ ਨਾ ਭਾਗਾਂ ਨਾਲ ਮਿਲਦੀ ਹੈ। ਜੇ ਬੰਦੇ ਕੋਲ ਅਕਲ ਘੱਟ ਹੁੰਦੀ ਨਾ ਪੈਸਾ ਗਵਾ ਲੈਂਦਾ। ਤੇ ਇਸੇ ਤਰ੍ਹਾਂ ਮੱਤ ਥੋੜੀ ਸੇਵ ਗਵਾਈਏ, ਇਹ ਸੇਵ ਭਾਗਾਂ ਨਾਲ ਮਿਲਦੀ ਹੈ। ਤੇ ਉਹ ਤਾਂ ਅੰਤਰਜਾਮੀ ਹੈ ਨਾ। ਸਭ ਕਿਛ ਤੇਰਾ ਵਰਤਦਾ ਤੂੰ ਅੰਤਰਜਾਮੀ, ਹਮ ਜੰਤ ਵਿਚਾਰੇ ਕਿਆ ਕਰੈ, ਸਭ ਖੇਲ ਤੁਮ ਸੁਆਮੀ, ਜਨ ਨਾਨਕ ਹਾਟ ਬਿਹਾਜਿਆ। ਜਿਹੜੀ ਆਪਾਂ ਚੀਜ਼ ਬਾਜ਼ਾਰ ਤੋਂ ਲੈ ਆਉਂਦੀ ਹੈ ਨਾ, ਖਰੀਦ ਲਈ ਆ, ਉਹ ਵਿਚਾਰਾ ਕੁਛ ਕੀ, ਉਹ ਸਾਡੀ ਤਾਂ ਚੀਜ਼ ਸਾਡੀ ਬਣ ਗਈ ਨਾ। ਤੇ ਅਸੀਂ ਤਾਂ ਖਰੀਦੇ ਹੋਏ ਹਾਂ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਮ ਸੁਭਾਗਾ। ਗੁਰ ਕੀ ਬਚਨੀ ਹਾਟ ਬਕਾਨਾ, ਜਿਤ ਲਾਇਆ ਤਿਤ ਲਾਗਾ। ਤੇਰੇ ਲਾਲੇ ਕਿਆ ਚਤੁਰਾਈ, ਸਾਹਿਬ ਕਾ ਹੁਕਮ ਨਾ ਕਰਨਾ ਜਾਈ। ਅਸੀਂ ਤਾਂ ਬੈ ਖਰੀਦ ਕਿਆ ਕਰੇ ਚਤੁਰਾਈ, ਅਸੀਂ ਤਾਂ ਖਰੀਦੇ ਹੋਏ ਆ ਨਾ। ਬੈ ਖਰੀਦ ਕਿਆ ਕਰੇ ਚਤੁਰਾਈ, ਇਹ ਜੀਉ ਪਿੰਡ ਸਭ ਥਾਰੇ। ਸਭ ਕਿਛ ਕੀਤਾ ਤੇਰਾ ਵਰਤਦੇ ਤੂੰ ਅੰਤਰਜਾਮੀ, ਹਮ ਜੰਤ ਵਿਚਾਰੇ ਕਿਆ ਕਰੇ, ਸਭ ਖੇਲ ਤੁਮ ਸੁਆਮੀ। ਜਨ ਨਾਨਕ ਹਾਟ ਬਿਹਾਜਿਆ, ਹਰ ਗੁਲਮ ਗੁਲਾਮੀ। ਮੈਂ ਤਾਂ ਤੇਰੇ ਗੁਲਾਮਾਂ ਦਾ ਵੀ ਗੁਲਾਮ ਹਾਂ। ਤੇ ਸਤਿਗੁਰੂ ਮਹਾਰਾਜ ਕਹਿੰਦੇ ਹੇ ਪਾਤਸ਼ਾਹ ਜੀ ਕਿਰਪਾ ਕਰੋ। ਇਹ ਪਰ ਤਾਂ ਹੀ ਅਰਦਾਸ ਨਿਕਲੇਗੀ ਨਾ ਜਦੋਂ ਮੈਂ ਆਪਣੇ ਆਪ ਨੂੰ ਦੇਖਾਂਗਾ ਕਿ ਹੇ ਸਤਿਗੁਰੂ ਮੈਂ ਕਿੱਥੇ ਖੜਾ ਹਾਂ। ਮੇਰੇ RAM ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਹਰ ਹਰ ਦਿਆਲ ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਮੈਂ ਇੱਕ ਆਖਰੀ ਬੇਨਤੀ ਕਰ ਰਿਹਾ, ਅਸੀਂ ਕਰਦੇ ਕੀ ਹਾਂ, ਮੇਰੇ ਸਮੇਤ ਗੱਲ ਕਰ ਰਹੇ ਹਾਂ। ਅਸੀਂ ਦੇਖਦੇ ਹਾਂ ਦੂਸਰੇ ਦੇ ਔਗਣ, ਆਪਣੇ ਦੇਖਦੇ ਹਾਂ ਗੁਣ, ਦੂਸਰੇ ਦੀਆਂ ਦੇਖਦੇ ਹਾਂ ਬੁਰਾਈਆਂ, ਆਪਣੀਆਂ ਦੇਖਦੇ ਹਾਂ ਚੰਗਿਆਈਆਂ। ਪਰ ਗੱਲ ਉਦਣ ਬਣਦੀ ਹੈ, ਬਾਬਾ ਜੀ ਕਹਿੰਦੇ, ਬਾਬਾ ਫਰੀਦ ਸਾਹਿਬ ਕਹਿੰਦੇ, ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ ਆਪਣੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇ। ਜਦੋਂ ਉਹ ਗੱਲ ਤਾਂ ਹੀ ਬਣਨੀ ਜਦੋਂ ਅਸੀਂ ਦੂਸਰੇ ਦੇ ਗੁਣ ਦੇਖਾਂਗੇ, ਆਪਣੇ ਔਗਣ ਦੇਖਾਂਗੇ, ਦੂਸਰੇ ਦੀਆਂ ਚੰਗਿਆਈਆਂ, ਆਪਣੀਆਂ ਬੁਰਾਈਆਂ, ਆਪਣੇ ਗਿਰੀਬਾਨ ਮੇ ਸਿਰ ਨੀਵਾਂ ਕਰ ਦੇਖ। ਕਹਿੰਦੇ ਉਦਣ ਇਹ ਅਰਦਾਸ ਨਿਕਲੇਗੀ ਜਦੋਂ ਅਸੀਂ ਅੰਦਰ ਦੇਖਾਂਗੇ। ਮੇਰੇ RAM ਇਹ ਨੀਚ ਕਰਮ ਹਰ ਮੇਰੇ, ਗੁਣਵੰਤਾ ਹਰ ਹਰ ਦਿਆਲ ਕਰ ਕਿਰਪਾ ਬਖਸ਼ ਅਵਗੁਣ ਸਭ ਮੇਰੇ। ਇਹ ਸਾਰੇ ਜਿਹੜੇ ਔਗਣ ਗੁਰੂ ਮਹਾਰਾਜ ਮੇਰੇ ਦੂਰ ਕਰਦੇ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਸ ਮਿਹਰ ਪਾਵੋ ਡੁੱਬਦੇ ਪੱਥਰ ਤਾਰੇ। ਗੁਰੂ ਮਹਾਰਾਜ ਕਿਰਪਾ ਕਰਨ। ਇੰਨੀਆਂ ਬੇਨਤੀਆਂ ਗੁਰੂ ਸੰਗਤ ਜੀ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ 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 ਜੀ, ਵਾਹਿਗੁਰੂ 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 ਜੀ।